ਹਾਂਜੀ ਸਿੰਘ ਸਾਹਿਬ, ਕੀ ਨਾਂ ਹੈ ਤੁਹਾਡਾ ਤੇ ਕੀ ਕਾਫਲਾ ਹੈ ਤੁਹਾਡਾ ਜਿਹੜਾ ਅੱਜ ਲੈ ਕੇ ਨਿਕਲੇ ਹੋ, ਕੀ ਰੋਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਚਾਓ ਪੰਜਾਬ ਬਚਾਓ ਇੱਕ ਪੰਜਾਬ ਦੇ ਵੱਖ-ਵੱਖ ਵਿਚਾਰਵਾਨਾਂ ਦਾ, ਜਥੇਬੰਦੀਆਂ ਦਾ ਮਹਾਜ ਹੈ, ਜਿਹੜਾ 11-12 ਸਾਲਾਂ ਤੋਂ ਪੰਜਾਬ ਦੇ ਪਿੰਡਾਂ ਬਾਰੇ, ਪੂਰੇ ਪੰਜਾਬ ਦੇ ਮੁੱਦਿਆਂ ਬਾਰੇ ਕੰਮ ਕਰਦਾ ਆ ਰਿਹਾ ਹੈ। ਇਹ ਪੰਚਾਇਤ ਚੋਣਾਂ ਨੂੰ ਸਾਹਮਣੇ ਰੱਖ ਕੇ ਉਹਨਾਂ ਦਰਦੀ ਲੋਕਾਂ ਨੇ ਇੱਕ ਹੋਕਾ ਦੇਣ ਦੇ ਲਈ ਸਮਾਂ ਤੈਅ ਕੀਤਾ ਕਿ 2 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਪੂਰੇ ਪੰਜਾਬ ਦੇ ਅੰਦਰ ਗ੍ਰਾਮ ਸਭਾ ਚੇਤਨਾ ਕਾਫਲਾ ਜਿਹੜਾ ਹੈ ਕੱਢਿਆ ਜਾਏ। ਸੋ 2 ਸਤੰਬਰ ਤੋਂ ਇਹ ਕਾਫਲਾ ਚੱਲ ਰਿਹਾ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਹਾਨ ਧਰਤੀ ਚੱਪੜ ਚਿੜੀ ਦੇ ਉਸ ਪਾਵਨ ਸਥਾਨ ਤੋਂ ਸ਼ੁਰੂ ਹੋਇਆ, ਅਰਦਾਸ ਕਰਕੇ, ਜੈਕਾਰੇ ਲਾ ਕੇ ਯਾਦਗਾਰੀ ਸਥਾਨ ਤੋਂ। ਉਸ ਤੋਂ ਬਾਅਦ ਇਹ ਹਰ ਜ਼ਿਲ੍ਹਿਆਂ 'ਚ ਜਾਂਦਾ ਜਾਂਦਾ ਅੱਜ ਅੰਮ੍ਰਿਤਸਰ ਦੇ ਅੱਜ ਦੇ ਦੂਜੇ ਦਿਨ ਵਿੱਚ ਕੰਮ ਕਰ ਰਿਹਾ ਹੈ। ਅਸੀਂ ਅੱਜ ਇਸ ਆਪਣੇ ਪਿੰਡ ਰਿਆੜ ਦੇ ਅੰਦਰ ਸਰਦਾਰ ਕਾਬਲ ਸਿੰਘ, ਸਰਦਾਰ ਮਨਜੀਤ ਸਿੰਘ ਤੇ ਇੱਥੋਂ ਦੇ ਇਲਾਕੇ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਆ ਕੇ ਗ੍ਰਾਮ ਸਭਾ ਦੀ ਗੱਲ ਕੀਤੀ ਹੈ, ਸਰਬਸੰਮਤੀ ਦੀ ਗੱਲ ਕੀਤੀ ਹੈ, ਨਸ਼ੇ ਨਾ ਵੰਡਣ, ਪੈਸੇ ਨਾ ਵੰਡਣ ਦੀ ਗੱਲ ਕੀਤੀ ਹੈ ਤੇ ਜਿਹੜਾ ਇਸਤਰੀਆਂ ਦੇ ਅਧਿਕਾਰ ਨੇ ਤੇ ਦਲਿਤ ਭਾਈਚਾਰੇ ਰਾਖਵਾਂ ਕਰਨਾ ਹੈ, ਉਹਨੂੰ ਅਮਲੀ ਰੂਪ ਵਿੱਚ ਲਾਗੂ ਕਰਨ ਦੀ ਗੱਲ ਕੀਤੀ ਹੈ। ਇਹ ਬੇਨਤੀ ਕੀਤੀ ਹੈ ਕਿ ਆਪਣੇ ਪਿੰਡਾਂ ਨੂੰ ਸਿਆਸੀ ਧੜਿਆਂ ਦੀ ਮਾਰ ਤੋਂ ਬਚਾਓ, ਇਹ ਬਚਾਉਣਾ ਬੜਾ ਜ਼ਰੂਰੀ ਹੈ। ਇੱਕ ਸੱਦਾ ਦੇਣ ਲਈ, ਹੋਕਾ ਦੇਣ ਦੇ ਲਈ ਨਿਕਲੇ ਹਾਂ ਤੇ ਜਿਹੜਾ ਅੱਜ ਇੱਥੇ ਆ ਕੇ ਅਸੀਂ ਹੋਕਾ ਦਿੱਤਾ ਹੈ।
ਕੀ ਮਕਸਦ ਹੈ ਜੀ ਇਹਦਾ?
ਇਹਦਾ ਮਕਸਦ ਹੈ ਕਿ ਸਾਡਾ ਪੰਜਾਬ, ਪਿੰਡ ਬਚ ਜਾਣ, ਸਾਡਾ ਭਾਈਚਾਰਾ ਬਚ ਜਾਏ, ਏਕਾ ਸਾਡਾ ਮਜ਼ਬੂਤ ਹੋ ਜਾਏ, ਅਸੀਂ ਆਪਣੇ ਪਿੰਡਾਂ ਲਈ ਜੂਝ ਸਕੀਏ। ਜਿਹੜੇ ਸਾਡੇ ਬੱਚੇ ਨਿਰਾਸ਼ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹਨਾਂ ਨੂੰ ਸਮਝਾ ਸਕੀਏ ਪੰਜਾਬ ਗੁਰੂਆਂ ਦੀ ਧਰਤੀ, ਰਹਿਣ ਦੀ ਧਰਤੀ ਹੈ। ਇਹ ਧਰਤੀ ਵਰਗਾ ਵਾਤਾਵਰਣ ਕਿਸੇ ਦੁਨੀਆ ਦੀ ਧਰਤੀ ਤੇ ਨਹੀਂ ਹੈ। ਜਿਸ ਤਰ੍ਹਾਂ ਦਾ ਮਾਹੌਲ ਇੱਥੇ ਹੈ, ਸੰਸਾਰ ਭਰ ਵਿੱਚ ਨਹੀਂ ਹੈ। ਇਹ ਸੁਨੇਹਾ ਦਿੰਦੇ ਦਿੰਦੇ ਅਸੀਂ ਅੱਗੇ ਨਿਕਲਦੇ ਪਏ ਹਾਂ ਤੇ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਜਿਹੜੀ ਸਾਨੂੰ ਗੁਰੂ ਪਰਮੇਸ਼ਰ ਨੇ ਦਿੱਤੀ ਹੈ, ਉਹ ਨਿਭਾ ਰਹੇ ਹਾਂ।
ਇਹ ਕਾਫਲਾ ਕਿੱਥੇ ਜਾ ਕੇ ਰੁਕੇਗਾ ਜੀ?
ਇਹ ਇੱਕ ਸੰਗ ਜਿਹੜਾ ਹੈ ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਮਹਾਨ ਸ਼ਹੀਦ ਹੋਏ ਨੇ ਗਦਰੀ ਲਹਿਰ ਦੇ ਅੰਦਰ, ਉਹਨਾਂ ਦੇ ਪਿੰਡ, ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਰਾਭਾ ਵਿਖੇ 30 ਤਰੀਕ ਨੂੰ 11 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਅਸੀਂ ਮਿਲ ਬੈਠਾਂਗੇ। ਸਾਰੇ ਪੰਜਾਬ ਭਰ ਵਿੱਚੋਂ ਜਿੱਥੇ ਅਸੀਂ ਜਾ ਕੇ ਸੱਦਾ ਦੇ ਕੇ ਆਏ ਹਾਂ, ਉੱਥੋਂ ਪੰਜਾਬ ਵਾਸੀ, ਪਿੰਡ ਵਾਸੀ ਆਉਣਗੇ, ਉਹਨਾਂ ਨਾਲ ਬੈਠ ਕੇ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਏਗੀ।